ਹਾਂ ਬਈ, ਕੀ ਚੱਲਦਾ ਪਿਆ? ਰਾਤ ਨੂੰ 12-12 ਵਜੇ ਤੂੰ ਘਰ ਵੜਦਾ ਹੈ, ਨਾ ਤੈਨੂੰ ਦਿਨੇ ਕੋਈ ਹੋਸ਼ ਹੈ, ਨਾ ਰਾਤੀ ਕੋਈ ਹੋਸ਼ ਹੈ। ਰੋਟੀ ਨਹੀਂ ਖਾਣੀ ਟਾਈਮ ਸਿਰ?
ਮੰਮੀ, ਮੈਂ ਘਰੇ ਆ ਕੀ ਕਰਾਂ? ਨਾ ਘਰੇ ਮੇਰੀ ਜਨਾਨੀ, ਨਾ ਘਰੇ ਮੇਰੇ ਬੱਚੇ, ਕਿਹਦੇ ਕੋਲ ਆ ਕੇ ਬੈਠਾ ਮੈਂ?
ਨਾ ਜੇ ਉਹ ਪੇਕੇ ਮੂੰਹ ਮੋੜ ਕੇ ਚਲੇ ਗਈ ਏ ਤੇ ਘਰ ਦਾ ਤੈਨੂੰ ਕੋਈ ਖਿਆਲ ਨਹੀਂ ਵੀ ਘਰ 'ਚ ਵੀ ਮੈਂਬਰ ਹੈਗੇ ਨੇ?
ਉਹ ਹਾਂਜੀ ਮੰਮੀ, ਰਮਨ ਭਾਜੀ ਨਾ ਰਾਤ ਵੀਰੇ ਕੋਲ ਦੁਕਾਨ ਤੇ ਆ ਕੇ ਬਹਿ ਜਾਂਦੇ ਨੇ ਤੇ ਰਮਨ ਭਾਈ ਨੇ ਵੀ ਬਥੇਰਾ ਸਮਝਾਇਆ ਵੀ ਭਾਈ ਘਰ 'ਚ ਬਾਕੀ ਬੰਦੇ ਵੀ ਹੈਗੇ ਆ, ਜੇ ਉਹ ਛੱਡ ਕੇ ਚਲੀ ਗਈ ਆ ਜੂਗੀ, ਪਰ ਨਾ, ਵੀਰਾ ਹਟਦਾ ਕਿੱਥੇ ਆ, 1-1 ਵਜੇ ਘਰੇ ਵੜਦਾ ਪਿਆ ਰਾਤ ਨੂੰ।
ਪਰ ਇਸ ਵਾਰ ਤਾਂ ਨਾ ਆਸ਼ੀਸ਼, ਜੈਸਮੀਨ ਨੇ ਹੱਦ ਹੀ ਪਾਰ ਕਰ ਦਿੱਤੀ ਏ। ਦੋਨੋਂ ਜਵਾਕ ਲੈ ਕੇ ਪੇਕੇ ਬਹਿ ਗਈ ਏ ਜਾ ਕੇ।
ਕੋਈ ਨਹੀਂ ਮੰਮੀ, ਟੈਨਸ਼ਨ ਨਾ ਲਓ, ਇਸ ਵਾਰੀ ਜਾਂ ਤੇ ਪੱਕੀ ਇੱਥੇ ਰਹੇਗੀ ਤੇ ਜਾਂ ਪੱਕੀ ਆਪਣੇ ਪੇਕੇ ਰਹੇਗੀ।
ਆਸ਼ੀਸ਼ ਵੀਰੇ, ਜੇ ਮੇਰੀ ਸਲਾਹ ਮੰਨੋ ਨਾ ਤਾਂ ਤੁਸੀਂ ਇੱਕ ਕੰਮ ਕਰੋ, ਭਾਬੀ ਨੂੰ ਪਿਆਰ ਨਾਲ ਇੱਥੇ ਬੁਲਾ ਲਓ। ਉਹ ਲੱਡੂ ਸਾਨੂੰ ਨਹੀਂ ਦੇਣਾ ਚਾਹੁੰਦੇ ਨਾ, ਅਸੀਂ ਲੱਡੂ ਵੱਲ ਮੂੰਹ ਵੀ ਨਹੀਂ ਤੱਕਦੇ। ਬਸ ਤੁਸੀਂ ਸਾਡੇ ਕਰਕੇ ਆਪਦਾ ਘਰ ਨਾ ਖਰਾਬ ਕਰੋ। ਵੈਸੇ ਸਹੀ ਗੱਲ ਦੱਸੀਏ ਨਾ, ਜਦੋਂ ਦੇ ਦੋਨੋਂ ਜਵਾਕ ਇਸ ਘਰ ਚੋਂ ਗਏ ਨੇ, ਸਾਨੂੰ ਤਾਂ ਘਰ ਖਾਣ ਵੱਢਣ ਨੂੰ ਪੈਂਦਾ ਪਿਆ। ਚਲੋ ਲੱਡੂ ਨਹੀਂ ਤਾਂ ਆਰਵ ਨੂੰ ਤਾਂ ਸਾਡੇ ਨਾਲ ਪਿਆਰ ਹੈ, ਆਰਵ ਨਾਲ ਖੇਡ ਲਿਆ ਕਰਾਂਗੇ ਅਸੀਂ। ਤੁਸੀਂ ਬੁਲਾਓ ਤਾਂ ਸਹੀ ਭਾਬੀ ਨੂੰ।
ਮੁੰਡਾ ਨਾ ਸਹੀ ਕਹਿ ਰਿਹਾ ਆ ਭਰਾਵਾ, ਹੱਥ ਬੰਨੇ ਤੇਰੇ ਮੂਹਰੇ, ਆਪਣਾ ਘਰ ਨਾ ਖਰਾਬ ਕਰ ਤੇ ਉਹਨੂੰ ਬੁਲਾ ਇੱਥੇ।
ਮੰਮੀ, ਮੇਰੀ ਸੁਣ ਲਓ ਗੱਲ, ਜੇ ਜੈਸਮੀਨ ਇਸ ਘਰ ਚੋਂ ਆਪੇ ਗਈ ਹੈ ਨਾ ਤੇ ਆਪ ਹੀ ਆਏਗੀ, ਮੈਂ ਲੈਣ ਨਹੀਂ ਜਾਣਾ ਉਹਨੂੰ।
ਪਰ ਵੀਰੇ, ਤੁਹਾਨੂੰ ਵੀ ਤਾਂ ਪਤਾ ਹੀ ਹੈ ਭਾਬੀ ਦੀ ਜਿੱਦ ਦਾ, ਉਹਨਾਂ ਨੇ ਆਪੇ ਕਿੱਥੇ ਆਣਾ, ਸਗੋਂ ਉਹ ਤਾਂ ਸ਼ਰਤਾਂ ਤੇ ਸ਼ਰਤਾਂ ਰੱਖਦੇ ਪਏ ਨੇ।
ਹਾਂ ਪੁੱਤ, ਤੈਨੂੰ ਹੀ ਜਾਣਾ ਪੈਣਾ ਹੈ। ਹੁਣ ਤਾਂ ਨਾ ਸ਼ਰੀਕ ਵੀ ਆ ਕੇ ਸਾਡੇ ਘਰ ਗੱਲਾਂ ਕਰਨ ਲੱਗ ਗਏ ਨੇ। ਜਾ ਹੁਣ ਮਨ ਤਕੜਾ ਕਰ ਤੇ ਕੁੜੀ ਨੂੰ ਲੈ ਕੇ ਆ।
ਭਾਜੀ, ਮੇਰੀ ਸੁਣੋ ਗੱਲ, ਮੈਂ ਤੁਹਾਡੇ ਨਾਲ ਚੱਲਦਾ ਵਾਂ, ਭਾਬੀ ਨੂੰ ਆਪਾਂ ਵਿਸ਼ਵਾਸ ਦਵਾ ਦਾਂਗੇ, ਨਾ ਤਾਂ ਅਸੀਂ ਲੱਡੂ ਨੂੰ ਚੱਕਾਂਗੇ ਤੇ ਨਾ ਹੀ ਲੱਡੂ ਤੇ ਆਪਣਾ ਹੱਕ ਜਤਾਵਾਂਗੇ। ਬਸ ਤੁਸੀਂ ਆਪਦਾ ਘਰ ਵਸਾਓ, ਹੋਰ ਨਹੀਂ ਕੁਛ ਚਾਹੀਦਾ।
ਜੇ ਉਹ ਜਿੱਦੀ ਹੈ ਨਾ ਤੇ ਤੈਨੂੰ ਪਤਾ ਤੇਰਾ ਭਰਾ ਵੀ ਕਿੰਨਾ ਜਿੱਦੀ ਹੈ, ਆਪੇ ਗਈ ਹੈ ਤੇ ਆਪੇ ਹੀ ਆਏਗੀ, ਬਸ ਗੱਲ ਖਤਮ।
ਆਸ਼ੀਸ਼, ਜੈਸਮੀਨ ਵਰਗੀਆਂ ਨਾ ਬਹੁਤ ਐਦਾਂ ਦੀਆਂ ਕੁੜੀਆਂ ਨੇ, ਜਿੱਦ ਨਹੀਂ ਛੱਡਦੀਆਂ, ਆਪਣਾ ਘਰ ਭਾਵੇਂ ਖਰਾਬ ਹੋ ਜੇ।
ਮੰਮੀ, ਫਿਰ ਜੈਸਮੀਨ ਵਰਗੀ ਨੂੰ ਸਿੱਧੇ ਕਰਨ ਦੇ ਤਰੀਕੇ ਵੀ ਹੁੰਦੇ ਆ ਤੇ ਉਹਨੂੰ ਵੀ ਸਿੱਧੇ ਕਰਨ ਦਾ ਹੱਲ ਮੈਂ ਕੱਢ ਲਿਆ ਹੋਇਆ।
ਨਾ ਪੁੱਤ, ਤੂੰ ਇਹੋ ਜਿਹਾ ਕਿਹੜਾ ਹੱਲ ਕੱਢ ਲਿਆ ਜਿਹੜਾ ਤੂੰ ਯਕੀਨ ਨਾਲ ਕਹਿਣਾ ਵੀ ਜੈਸਮੀਨ ਸਿੱਧੀ ਹੋ ਜਾਏਗੀ?
ਮੰਮੀ, ਮੈਂ ਨਾ ਜੈਸਮੀਨ ਨੂੰ ਤਲਾਕ ਦੇ ਪੇਪਰ ਭੇਜਤੇ ਹੋਏ ਨੇ, ਜੇ ਉਹਨੇ ਆਪਣਾ ਘਰ ਵਸਾਣਾ ਤੇ ਆ ਜਾਊਗੀ, ਨਹੀਂ ਤੇ ਸਾਈਨ ਕਰ ਦੂਗੀ।
ਨਾ ਵੀਰੇ, ਆਹ ਤੁਸੀਂ ਕੀ ਕੀਤਾ? ਤੁਸੀਂ ਸਾਡੇ ਕਰਕੇ ਆਪਦਾ ਘਰ ਕਿਉਂ ਖਰਾਬ ਕਰਦੇ ਪਏ ਹੋ? ਨਾਲੇ ਆਹ ਗੱਲ ਦਾ ਤਾਂ ਸਾਨੂੰ ਸਾਰੀ ਉਮਰ ਹੀ ਲਾਂਭਾ ਰਹਿਣਾ ਕਿ ਸਾਡੇ ਕਰਕੇ ਤੁਹਾਡਾ ਤਲਾਕ ਹੋ ਗਿਆ। ਇਹੋ ਜਿਹਾ ਕੁਛ ਨਾ ਕਰੋ। ਮੰਮੀ, ਸਮਝਾਓ ਭਾਈ ਨੂੰ ਤੇ ਆਪਾਂ ਭਾਬੀ ਨੂੰ ਘਰੇ ਲੈ ਕੇ ਆਈਏ।
ਨਾ ਤੁਹਾਨੂੰ ਕਿਹਨੇ ਕਹਿ ਤਾ ਮੈਂ ਤੁਹਾਡੇ ਕਰਕੇ ਉਹਨੂੰ ਤਲਾਕ ਦੇਣਾ ਹੈ? ਇੱਕ ਤਾਂ ਉਹਨੇ ਆਪਣੇ ਪੇਕੇ ਘਰ ਬੁਲਾ ਕੇ ਮੇਰੀ ਬੇਇੱਜ਼ਤੀ ਕੀਤੀ ਏ ਤੇ ਦੂਜੀ ਮੈਂ ਉਹਦੀ ਜਿੱਦ ਭੰਨਣੀ ਏ। ਦੇਖਿਓ ਆਪੇ ਕਿੱਦਾਂ ਤੜਫਦੀ ਵਾਪਸ ਆਊਗੀ ਹੁਣ।
ਆਹ ਤਾਂ ਪੁੱਤ ਤੂੰ ਬਹੁਤ ਵੱਡੀ ਗਲਤੀ ਕੀਤੀ ਏ ਕਾਗਜ਼ ਭੇਜ ਕੇ। ਘੱਟੋ ਨਾ ਘੱਟ ਸਾਡੇ ਨਾਲ ਤੂੰ ਸਲਾਹ ਤਾਂ ਕਰ ਲੈਂਦਾ।
ਜਿੱਦਾਂ ਮੈਂ ਤਲਾਕ ਬਾਰੇ ਸੁਣ ਕੇ ਤੁਹਾਨੂੰ ਝੋਰਾ ਲੱਗਿਆ ਨਾ, ਉਧਰ ਵੀ ਝੋਰੇ ਹੀ ਪੈਂਦੇ ਹੋਣੇ ਆ। ਤੇ ਨਾਲੇ ਉਹਦਾ ਨਸ਼ੇੜੀ ਭਰਾ ਨੂੰ ਕਿੰਨੇ ਚਿਰ ਸਾਂਭ ਲੇਗਾ?
ਪਰ ਫੇਰ ਵੀ ਵੀਰੇ, ਤੁਸੀਂ ਜਵਾਕਾਂ ਬਾਰੇ ਤਾਂ ਸੋਚ ਲੈਂਦੇ। ਉਹ ਆਰਵ ਤੁਹਾਡੇ ਬਿਨਾਂ ਇੱਕ ਦਿਨ ਨਹੀਂ ਰਹਿੰਦਾ। ਅਜੇ ਪਤਾ ਨਹੀਂ ਉਹਨੇ ਮੁੰਡੇ ਨੇ ਹਫਤਾ ਉੱਥੇ ਕਿੱਦਾਂ ਕੱਟਿਆ ਹੋਣਾ।
ਜੇ ਮੈਂ ਤਲਾਕ ਦਾ ਫੈਸਲਾ ਲਿਆ ਨਾ ਤੇ ਆਪ ਦੀ ਜ਼ਿੰਮੇਵਾਰੀ ਤੇ ਲਿਆ, ਤੁਹਾਡੇ ਕਿਸੇ ਤੇ ਮੈਂ ਕੋਈ ਗੱਲ ਨਹੀਂ ਆਉਣ ਦਿੰਦਾ, ਤੇ ਨਾ ਮੈਨੂੰ ਮੇਰੇ ਨਾਲ ਇਸ ਮੁੱਦੇ ਤੇ ਕਿਸੇ ਨੇ ਦੁਬਾਰਾ ਕੋਈ ਗੱਲ ਕਰਨੀ ਹੈ, ਠੀਕ ਹੈ? ਤੇ ਮੈਂ ਚੱਲਾਂ ਦੁਕਾਨ ਤੇ, ਤੇ ਦੁਕਾਨ ਤੇ ਆ ਜੀ। ਤੇ ਨਾਲੇ ਮੰਮੀ, ਜੇ ਮੇਰੇ ਮਗਰੋਂ ਵਾਪਸ ਆ ਵੀ ਜਾਂਦੀ ਹੈ ਨਾ, ਤੇ ਮੇਰੇ ਤੋਂ ਬਿਨਾਂ ਪੁੱਛੇ ਉਹਨੂੰ ਘਰੇ ਨਹੀਂ ਵਾੜਨਾ।
ਨਾ ਮੰਮੀ, ਆਹ ਤਾਂ ਭਾਈ ਨੇ ਬੜਾ ਗਲਤ ਸਟੈਪ ਜਿਹਾ ਚੱਕ ਲਿਆ। ਜੇ ਕੱਲ ਨੂੰ ਭਾਈ ਦਾ ਘਰ ਖਰਾਬ ਹੋ ਗਿਆ, ਲਾਂਭਾ ਤਾਂ ਸਾਨੂੰ ਹੀ ਮਿਲਣਾ।
ਇੱਕ ਵਾਰੀ ਜਾ ਕੇ ਨਾ ਰਾਧਿਕਾ ਨਾਲ ਸਲਾਹ ਕਰ। ਇਹਨਾਂ ਨੂੰ ਨਾ ਪੁੱਤ ਦੋਨਾਂ ਨੂੰ ਇਕੱਠੇ ਕਰਨਾ ਪੈਣਾ ਹੈ, ਨਹੀਂ ਤਾਂ ਨਾ ਫਿਰ ਕੰਮ ਵੱਧ ਜਾਣਾ ਹੈ।
ਚਲੋ ਕੋਈ ਨਹੀਂ ਮੰਮੀ, ਮੈਂ ਕਰਦਾ ਰਾਧਿਕਾ ਨਾਲ ਸਲਾਹ। ਜਦ ਤੱਕ ਆਪਾਂ ਜੈਸਮੀਨ ਭਾਬੀ ਨੂੰ ਆਹ ਯਕੀਨ ਨਹੀਂ ਨਾ ਦਵਾ ਦਾਂਗੇ ਕਿ ਸਾਨੂੰ ਲੱਡੂ ਨਹੀਂ ਚਾਹੀਦਾ, ਉਦੋਂ ਤੱਕ ਭਾਬੀ ਨੇ ਵੀ ਨਹੀਂ ਆਉਣਾ, ਕਿਉਂਕਿ ਸ਼ਰਤ ਤਾਂ ਅਸੀਂ ਮੰਨਣੀ ਨਹੀਂ। ਸ਼ਰਤ ਤਾਂ ਰੱਖੀ ਸੀ ਲੱਡੂ ਵਾਸਤੇ, ਲੱਡੂ ਸਾਨੂੰ ਨਹੀਂ ਚਾਹੀਦਾ ਹੁਣ।
ਤੁਹਾਨੂੰ ਕੀ ਲੱਗਦਾ ਸੀ ਕਿ ਬੱਚਿਆਂ ਪਿੱਛੇ ਤੁਹਾਡਾ ਜਵਾਈ ਆ ਕੇ ਮੇਰੀਆਂ ਮਿੰਨਤਾਂ ਕਰੇਗਾ? ਹੁਣ ਤੁਸੀਂ ਦੇਖ ਲਓ ਉਹਨੇ ਕੀ ਕਰਤਾ।
ਉਹ ਕੋਈ ਗੱਲ ਨਹੀਂ, ਤਲਾਕ ਦੇ ਪੇਪਰ ਹੀ ਭੇਜੇ ਆ ਨਾ, ਤੂੰ ਸਾਈਨ ਤਾਂ ਨਹੀਂ ਕੀਤੇ। ਜਦ ਤੱਕ ਤੂੰ ਸਾਈਨ ਨਹੀਂ ਨਾ ਕਰੇਂਗੀ, ਉਹ ਕੁਛ ਨਹੀਂ ਕਰ ਸਕਦੇ।
ਓਹੋ ਮੰਮੀ, ਉਹ ਤੇ ਮੈਨੂੰ ਵੀ ਪਤਾ ਹੈ, ਜਦ ਤੱਕ ਮੈਂ ਸਾਈਨ ਨਹੀਂ ਕਰਾਂਗੀ ਤਲਾਕ ਮੰਨਿਆ ਨਹੀਂ ਜਾਣਾ। ਪਰ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੇ ਸਾਡੀ ਕੋਈ ਸ਼ਰਤ ਸ਼ੁਰਤ ਨਹੀਂ ਮੰਨੀ, ਤਾਂ ਹੀ ਉਹਨਾਂ ਨੇ ਤਲਾਕ ਦੇ ਪੇਪਰ ਭੇਜੇ ਹੈ।
ਇੱਕਦਮ ਨਾ ਤਲਾਕ ਦੇ ਪੇਪਰ ਦੇਖ ਕੇ ਉਛਲ ਨਾ ਜਾ, ਆ 2-3 ਦਿਨ ਬਾਅਦ ਆਪੇ ਆਜੂ ਤੈਨੂੰ ਲੈਣ।
ਮੰਮੀ, ਇੱਕ ਵਾਰ ਮੈਂ ਤੁਹਾਡੇ ਪਿੱਛੇ ਲੱਗ ਕੇ ਨਾ ਆਪਣੀ ਜਾਨ ਨੂੰ ਸਿਆਪਾ ਪਾ ਲਿਆ। ਹੁਣ ਤਾਂ ਮੈਨੂੰ ਏਦਾਂ ਲੱਗਦਾ ਪਿਆ ਕਿ ਮੈਨੂੰ ਹੁਣ ਉਧਰ ਜਾਣਾ ਹੀ ਚਾਹੀਦਾ।
ਚੁੱਪ ਰਹਿ, ਸਾਰਾ ਨਾ ਬਣਿਆ ਬਣਾਇਆ ਖੇਲ ਨਾ ਖਰਾਬ ਕਰਦੀ। ਅਸੀਂ ਤੇਰੇ ਨਾਲ ਖੜੇ ਨਹੀਂ?
ਉਹ ਮੈਂ ਇਹੋ ਜਿਹੇ ਖੜਿਆਂ ਨੂੰ ਕੀ ਕਰਨਾ ਮੈਂ, ਜਦ ਮੇਰਾ ਘਰ ਹੀ ਖਰਾਬ ਹੁੰਦਾ ਪਿਆ। ਤੁਸੀਂ ਵੀ ਮੈਨੂੰ ਕਿੰਨੀ ਦੇਰ ਸਾਂਭ ਲੋਗੇ?
ਮਤਲਬ ਤੂੰ ਮਨ ਬਣਾ ਹੀ ਲਿਆ ਕਿ ਹੁਣ ਮੈਂ ਜਾਣ ਦੀ ਤਿਆਰੀ 'ਚ ਬੈਠੀ ਹਾਂ।
ਮੰਮੀ, ਮੈਂ ਜਾਣ ਦੀ ਤਿਆਰੀ 'ਚ ਨਹੀਂ ਬੈਠੀ ਹੋਈ। ਮੈਂ ਤਾਂ ਜੋਤੀ ਨੂੰ ਫੋਨ ਕੀਤਾ ਵੈ, ਉਹ ਆਂਦੀ ਹੈ ਤੇ ਬਸ ਉਹਦੇ ਨਾਲ ਸਲਾਹ ਕਰਕੇ ਨਿਕਲਦੀ ਆ ਮੈਂ ਵੀ।
ਢਹਿ ਜਾਣਿਆਂ ਨੇ ਹਫਤਾ ਹੋਰ ਵੇਟ ਨਹੀਂ ਕਰ ਸਕਦੇ, ਭੇਜ ਤੇ ਤਲਾਕ ਦੇ ਪੇਪਰ।
ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਕੀ ਗੱਲ, ਅੱਜ ਬੜੇ ਗੁੱਸੇ 'ਚ ਲੱਗਦੇ ਪਏ ਹੋ?
ਨਾ ਗੁੱਸੇ ਨਾ ਹੋਵਾਂ ਤੇ ਹੋਰ ਕੀ ਹੋਵਾਂ? ਤੁਹਾਡੀ ਨੂੰਹ ਨੇ ਜਵਾਕ ਦੇਣੇ ਪਿੱਛੇ ਸ਼ਰਤ ਕਿਹੋ ਜਿਹੀ ਰੱਖਤੀ।
ਉਹ ਭੈਣ ਜੀ, ਤੁਸੀਂ ਐਵੇਂ ਟੈਨਸ਼ਨ 'ਚ ਆ ਗਏ ਹੋ। ਉਹਨੇ ਤਾਂ ਹਲੇ ਸ਼ਰਤ ਰੱਖੀ ਏ, ਆਪਾਂ ਕਿਹੜੇ ਦੀ ਸ਼ਰਤ ਪੂਰੀ ਕਰਤੀ ਏ?
ਪਰ ਫੇਰ ਵੀ ਭੈਣ ਜੀ, ਇਹ ਤਾਂ ਗੱਲ ਗਲਤ ਹੈ ਨਾ, ਮੇਰੀ ਧੀ ਨੂੰ ਜਵਾਕ ਲਈ ਤੜਫਾਣਾ ਤੇ ਫਿਰ ਸ਼ਰਤਾਂ ਰੱਖਣੀਆਂ। ਏਦਾਂ ਤਾਂ ਰਿਸ਼ਤੇਦਾਰੀਆਂ ਨਹੀਂ ਨਾ ਚੱਲਣੀਆਂ ਫਿਰ।
ਓਹੋ ਮੰਮੀ, ਤੁਸੀਂ ਫਿਕਰ ਨਾ ਕਰੋ। ਸਾਨੂੰ ਨਾ ਆਸ਼ੀਸ਼ ਭਾਈ ਨੇ ਸਾਫ਼-ਸਾਫ਼ ਕਹਿ ਦਿੱਤਾ ਵੀ ਤੁਸੀਂ ਜੈਸਮੀਨ ਦੀ ਕੋਈ ਸ਼ਰਤ ਨਹੀਂ ਮੰਨਣੀ। ਮੰਮੀ, ਤੁਸੀਂ ਬਾਕੀ ਗੱਲਾਂ ਛੱਡੋ, ਪਾਣੀ ਪੀਓ ਪਹਿਲਾਂ।
ਪਰ ਮੈਨੂੰ ਇਹ ਨਹੀਂ ਸਮਝ ਆਂਦੀ, ਜੈਸਮੀਨ ਤੇਰੇ ਤੇ ਤੇਰੇ ਜਵਾਕ ਨਾਲ ਖੇਡੀ ਜਾਂਦੀ ਹੈ ਆਪਣੇ ਭਰਾ ਦੇ ਰਿਸ਼ਤੇ ਵਾਸਤੇ, ਉਹਨੂੰ ਇੰਨੀ ਅਕਲ ਨਹੀਂ ਹੈਗੀ?
ਤੁਸੀਂ ਨਾ ਜੈਸਮੀਨ ਦੀ ਮਾਂ ਨੂੰ ਜਾਣਦੇ ਨਹੀਂ, ਉਹ ਜਿਵੇਂ ਜਿਵੇਂ ਚਾਬੀ ਭਰੀ ਜਾਂਦੀ ਏ, ਉਵੇਂ ਉਵੇਂ ਜੈਸਮੀਨ ਨੱਚੀ ਜਾਂਦੀ ਏ।
ਦੇਖੋ ਜੀ, ਮੈਂ ਕੀ ਜੈਸਮੀਨ ਦੀ ਮਾਂ ਤੋਂ ਲੈਣਾ, ਮੈਨੂੰ ਤਾਂ ਇੰਨੇ ਪਤਾ ਹੈ ਵੀ ਜੈਸਮੀਨ ਦੀਆਂ ਹਰਕਤਾਂ ਕਰਕੇ ਨਾ ਮੇਰੀ ਧੀ ਬਹੁਤ ਵੱਡੇ ਦੁੱਖ ਤੋਂ ਨਿਕਲੀ ਆ।
ਦੇਖੋ ਭੈਣ ਜੀ, ਤੁਹਾਡੀ ਧੀ ਆ ਦੇਖੋ ਮੂੰਹ ਤੇ ਹੀ ਬੈਠੀ ਏ, ਆ ਹੁਣ ਵੀ ਸੰਭਲੀ ਹੋਈ ਏ ਤੇ ਅੱਗੋਂ ਵੀ ਸੰਭਲ ਜਾਏਗੀ। ਰਹੀ ਬੱਚੇ ਦੀ ਗੱਲ, ਆ ਕਲੇਸ਼ ਜਿਹਾ ਨਿਬੜ ਜਾਵੇ, ਬੱਚਾ ਆਪਾਂ ਇਹਨੂੰ ਬਾਹਰੋਂ ਹੀ ਗੋਦ ਦਵਾ ਦਾਂਗੇ।
ਜੇ ਇਹੀ ਗੱਲ ਤੁਸੀਂ ਪਹਿਲਾਂ ਸੋਚ ਲੈਂਦੇ ਤਾਂ ਐਡੀ ਨੌਬਤ ਹੀ ਨਹੀਂ ਸੀ ਆਣੀ। ਤੁਸੀਂ ਤਾਂ ਕਹਿੰਦੇ ਸੀ ਅਸੀਂ ਬਾਹਰਲਾ ਜਵਾਕ ਘਰੇ ਵੜਨ ਹੀ ਨਹੀਂ ਦੇਣਾ।
ਬਸ ਕਰੋ ਮੰਮੀ, ਹੁਣ ਆਪਾਂ ਹੀ ਆਪਸ 'ਚ ਨਿੱਕੀ ਨਿੱਕੀ ਗੱਲ ਤੇ ਲੜਾਂਗੇ, ਅੱਗੋਂ ਕਿੱਦਾਂ ਹੋਊਗਾ? ਮੰਮੀ, ਉਹ ਤਾਂ ਦੀਦੀ ਨਾ ਜਿੱਦਬਾਜ਼ੀ ਕਰਕੇ ਨਾ ਜਵਾਕ ਨੂੰ ਮੇਰੇ ਤੋਂ ਦੂਰ ਕੀਤਾ ਹੋਇਆ, ਤੁਹਾਨੂੰ ਨਹੀਂ ਪਤਾ। ਅੱਜ ਨਹੀਂ ਤਾਂ ਕੱਲ ਲੱਡੂ ਮੇਰੇ ਕੋਲ ਹੀ ਆਣਾ।
ਜੇ ਹੁਣ ਤੈਨੂੰ ਲੱਡੂ ਦੇਵੇ ਨਾ, ਤੂੰ ਫਿਰ ਤਾਂ ਵੀ ਨਹੀਂ ਲੈਣਾ, ਕਿਉਂਕਿ ਤੇਰੀ ਸੱਸ ਨੇ ਕਹਿ ਤਾ ਨਾ ਆਪਾਂ ਤੈਨੂੰ ਬੱਚਾ ਬਾਹਰੋਂ ਦਵਾ ਦੇਵਾਂਗੇ। ਕੀ ਪਤਾ ਉਹ ਲੱਡੂ ਦੇਣ ਤੋਂ ਬਾਅਦ ਆਪਣੀ ਸ਼ਰਤ ਪੂਰੀ ਕਰਾਵੇ। ਮੈਂ ਆਪਣੀ ਭਾਂਜੀ ਦਾ ਤਾਂ ਨਹੀਂ ਨਸ਼ੇੜੀ ਨਾਲ ਵਿਆਹ ਹੋਣ ਦੇਣਾ।
ਐ ਤਾਂ ਨਾ ਮੈਂ ਤੇ ਰਾਧਿਕਾ ਨੇ ਪਹਿਲੇ ਹੀ ਗੱਲ ਕਰ ਲਈ ਏ ਵੀ ਅਸੀਂ ਜਵਾਕ ਪਿੱਛੇ ਕਿਸੇ ਧੀ ਭੈਣ ਦੀ ਜ਼ਿੰਦਗੀ ਥੋੜੀ ਖਰਾਬ ਕਰਨੀ ਏ, ਆਪੇ ਇੱਥੇ ਆ ਕੇ ਆਪਾਂ ਗੱਲ ਕਰ ਲਾਂਗੇ।
ਹਾਂਜੀ ਮੰਮੀ, ਤੁਸੀਂ ਨਾ ਇਸ ਗੱਲੋਂ ਤਾਂ ਬੇਫਿਕਰ ਹੀ ਰਹੋ, ਮੈਂ ਉਹਨਾਂ ਦੀ ਕੋਈ ਵੀ ਸ਼ਰਤ ਨਹੀਂ ਮੰਨਦੀ। ਨਾਲੇ ਤੁਹਾਨੂੰ ਇੱਕ ਗੱਲ ਦਾ ਹੋਰ ਪਤਾ, ਆਸ਼ੀਸ਼ ਭਾਈ ਨੇ ਜੈਸਮੀਨ ਦੀਦੀ ਨੂੰ ਨਾ ਤਲਾਕ ਦੇ ਪੇਪਰ ਭੇਜੇ ਨੇ।
ਹੈਂ, ਤਲਾਕ ਦੇ ਪੇਪਰ?
ਹਾਂਜੀ ਭੈਣ ਜੀ, ਜਦੋਂ ਮੁੰਡੇ ਨੂੰ ਪਤਾ ਲੱਗਿਆ ਨਾ ਜੈਸਮੀਨ ਦੀਆਂ ਸ਼ਰਤਾਂ ਬਾਰੇ, ਉਹਨੇ ਨਾਲ ਹੀ ਤਲਾਕ ਦੇ ਕਾਗਜ਼ ਭੇਜ ਦਿੱਤੇ। ਤੇ ਹੁਣ ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੀ ਕੁੜੀ ਨੂੰ ਮਜਬੂਰ ਨਹੀਂ ਕਰਾਂਗੀ ਵੀ ਉਹਦੀਆਂ ਹਰ ਸ਼ਰਤਾਂ ਨੂੰ ਮੰਨ।
ਮੰਮੀ, ਹੁਣ ਤਾਂ ਵੈਸੇ ਵੀ ਨਾ ਮੈਂ ਲੱਡੂ ਵਾਲੇ ਮੋਹ ਚੋਂ ਨਿਕਲ ਚੁੱਕੀ ਹਾਂ। ਮੈਂ ਇਹੀ ਚਾਹੁੰਦੀ ਹਾਂ ਕਿ ਜੈਸਮੀਨ ਦੀਦੀ ਇਸ ਘਰ 'ਚ ਆਉਣ, ਆਪਣੇ ਬੱਚਿਆਂ ਨਾਲ ਤੇ ਭਾਜੀ ਨਾਲ ਖੁਸ਼ੀ-ਖੁਸ਼ੀ ਆਪਣਾ ਘਰ ਵਸਾਉਣ।
ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਜੇ ਜੈਸਮੀਨ ਨੇ ਸੱਚੀ ਪੇਪਰਾਂ ਤੇ ਸਾਈਨ ਕਰਤੇ ਫੇਰ?
ਭੈਣ ਜੀ, 10 ਸਾਲ ਹੋ ਗਏ ਐ ਜੈਸਮੀਨ ਨੂੰ ਇੱਥੇ ਰਹਿੰਦੇ ਆ, ਇੰਨਾ ਤਾਂ ਮੈਂ ਉਹਨੂੰ ਜਾਣਦੀ ਆ। ਤਲਾਕ ਦੇ ਕਾਗਜ਼ ਦੇਖ ਕੇ ਨਾ ਉਹਨੂੰ ਹੜਬੜੀ ਪੈ ਜਾਣੀ ਏ, ਨਾਲੇ ਕਿੰਨਾ ਕੁ ਚਿਰ ਉਹ ਨਸ਼ੇੜੀ ਭਰਾ ਉਹਨੂੰ ਉੱਥੇ ਰੱਖ ਲਏਗਾ।
ਮੰਮੀ, ਤੁਸੀਂ ਨਾ ਮੰਮੀ ਨਾਲ ਗੱਲਾਂ ਕਰ ਲਓ ਤੇ ਥੋੜੀ ਦੇਰ ਬਾਅਦ ਉੱਪਰ ਆ ਜਿਓ, ਅਸੀਂ ਵੀ ਮਾਵਾਂ ਧੀਆਂ ਗੱਲਾਂ ਕਰ ਲਾਂਗੀਆਂ।
ਕੀ ਹੋਇਆ ਭੈਣ ਜੀ, ਆਹ ਕੀ ਦੇਖਦੇ ਪਏ ਹੋ ਗੌਰ ਨਾਲ?
ਭੈਣ ਜੀ, ਤੁਸੀਂ ਚਾਹੇ ਨੋਟ ਨਹੀਂ ਕੀਤਾ, ਪਰ ਮੈਨੂੰ ਐਵੇਂ ਕਿਉਂ ਲੱਗੀ ਜਾਂਦਾ ਕਿ ਇਹਨੂੰ ਦਿਨ ਚੜ੍ਹ ਗਏ ਆ।
ਭੈਣ ਜੀ, ਆਹ ਕੀ ਕਹੀ ਜਾਂਦੇ ਹੋ? ਜਿਹੜੀ ਪਿਛਲੇ 6 ਸਾਲ ਤੋਂ ਆ ਗੱਲ ਨਹੀਂ ਹੋਈ, ਹੁਣ ਕਿੱਥੋਂ ਹੋ ਜੂਗੀ?
ਘਰ ਵਿੱਚ ਮਾਹੌਲ ਹੀ ਇੱਦਾਂ ਦਾ ਬਣਿਆ ਹੋਇਆ, ਮੈਨੂੰ ਲੱਗਦਾ ਤੁਹਾਡਾ ਕਿਸੇ ਦਾ ਨਾ ਇਸ ਵੱਲ ਧਿਆਨ ਹੀ ਨਹੀਂ ਗਿਆ। ਜੇ ਮੇਰੀ ਗੱਲ ਮੰਨੋ ਤਾਂ ਡਾਕਟਰ ਕੋਲ ਜਾ ਹੀ ਆਓ।
ਉਹ ਨਹੀਂ ਨਹੀਂ ਮੰਮੀ, ਏਦਾਂ ਦਾ ਕੁਛ ਵੀ ਨਹੀਂ ਹੈਗਾ। ਬਾਕੀ ਜੇ ਤੁਹਾਨੂੰ ਲੱਗਦਾ ਪਿਆ ਨਾ, ਤੁਹਾਡਾ ਵਹਿਮ ਹੀ ਆ ਫਿਰ।
ਭੈਣ ਜੀ, ਪਹਿਲੇ ਤਾਂ ਐਦਾਂ ਦੀ ਗੱਲ ਕੋਈ ਹੈ ਨਹੀਂ, ਜੇ ਐਦਾਂ ਦੀ ਗੱਲ ਹੋਈ ਨਾ ਫਿਰ ਤੁਸੀਂ ਦੇਖਿਓ ਵੀ ਸਾਡੇ ਘਰ 'ਚ ਕਿੰਨੀਆਂ ਰੌਣਕਾਂ ਲੱਗਦੀਆਂ।
ਦੇਖੋ ਭੈਣ ਜੀ, ਜੋ ਚੀਜ਼ ਜਦੋਂ ਆਣੀ ਨਾ ਉਦੋਂ ਹੀ ਆਣੀ ਹੈ। ਬਸ ਤੁਸੀਂ ਮੇਰੇ ਕਹਿਣ ਤੇ ਨਾ ਇੱਕ ਵਾਰ ਇਹਨੂੰ ਨਾ ਹਸਪੀਟਲ ਲੈ ਜਾਓ।
ਹਾਂਜੀ, ਕੋਈ ਗੱਲ ਨਹੀਂ, ਮੁੰਡਾ ਆਂਦਾ ਨਾ ਤੇ ਕੱਲ ਨੂੰ ਹੀ ਆਪਾਂ ਇਹਨਾਂ ਨੂੰ ਹਸਪੀਟਲ ਭੇਜ ਦਿੰਨੇ ਆ।
ਪਹਿਲੀ ਗੱਲ ਤਾਂ ਇਦਾਂ ਦਾ ਕੁਝ ਹੈ ਨਹੀਂਗਾ। ਜੇ ਤੁਹਾਨੂੰ ਦੋਨਾਂ ਨੂੰ ਕੁਝ ਇਦਾਂ ਦਾ ਲੱਗਦਾ ਪਿਆ, ਮੈਂ ਇਹਨਾਂ ਨਾਲ ਤੁਹਾਡੀ ਤਸੱਲੀ ਵਾਸਤੇ ਹਸਪੀਟਲ ਜਾ ਆਉਂਦੀ ਹਾਂ, ਪਰ ਇਸ ਵਾਰੀ ਕੋਈ ਉਮੀਦ ਲੈ ਕੇ ਨਹੀਂ ਜਾਊਂਗੀ ਮੈਂ।
ਹਾਂ, ਕੋਈ ਨਹੀਂ, ਤੂੰ ਕੋਈ ਉਮੀਦ ਲੈ ਕੇ ਨਾ ਜਾ, ਪਰ ਸਾਡੀ ਤਸੱਲੀ ਵਾਸਤੇ ਨਾ ਤੂੰ ਇੱਕ ਵਾਰ ਜਾ ਹੀ ਆ। ਭੈਣ ਜੀ, ਮੈਂ ਤਾਂ ਇਹ ਕਹਿੰਦੀ ਆ ਨਾ, ਪਰਮਾਤਮਾ ਕਰੇ ਮੈਂ ਜੋ ਬੋਲ ਆਪਣੇ ਮੂੰਹ ਤੋਂ ਕੱਢੇ ਆ ਨਾ, ਉਹ ਪੂਰੇ ਹੋ ਜਾਣ।
ਮੰਮੀ, ਭੈਣ ਨੂੰ ਤਾਂ ਅਸੀਂ ਬੁਲਾਇਆ ਸੀਗਾ ਮੇਰਾ ਰਿਸ਼ਤਾ ਕਰਨ ਲਈ, ਪਰ ਹੁਣ ਇਹ ਕਿਸੇ ਕੰਮ ਜੋਗੀ ਰਹੀ ਨਹੀਂ, ਇੱਥੇ ਨੂੰ ਰਹਿਣ ਦਾ ਤਾਂ ਕੋਈ ਮਤਲਬ ਹੀ ਨਹੀਂ।
ਨਾ ਹੁਣ ਤੇਰਾ ਕੀ ਮਤਲਬ, ਇਹਨੂੰ ਘਰੋਂ ਕੱਢ ਦਈਏ?
ਮੰਮੀ, ਮੇਰੀ ਸੁਣ ਲਓ ਗੱਲ, ਇੱਥੇ ਸਾਡਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ, ਮੈਂ ਇਹਦਾ ਤੇ ਹੋਰ ਇਹਦੇ ਬੱਚਿਆਂ ਦਾ ਖਰਚਾ ਕਿੱਥੋਂ ਚੱਕ ਲਾਂਗਾ?
ਹਾਂ, ਗੱਲ ਤਾਂ ਤੇਰੀ ਵੀ ਠੀਕ ਆ, ਇੱਕ ਬੰਦੇ ਨੂੰ ਖਵਾਉਂਦੇ ਤੇ ਚੰਗੇ ਲੱਗਦੇ ਆ, ਨਾਲ ਬੱਚੇ ਦਾ ਖਰਚਾ ਕਿੱਥੋਂ ਚੱਕ ਲਾਂਗੇ?
ਅਰਬ ਕੱਲ ਮੇਰੇ ਤੋਂ 50 ਰੁਪਏ ਮੰਗਦਾ ਸੀ, ਮੈਂ ਤਾਂ ਕਹਿ ਤਾ ਉਹਨੂੰ, ਤੇਰੇ ਪਿਓ ਨੇ ਮੇਰੇ ਕੋਲ ਐਫਡੀ ਕਰਵਾਈ ਆ ਜਿਹੜਾ ਮੈਂ 50 ਰੁਪਏ ਦੇ ਦੇਵਾਂ ਤੈਨੂੰ?
ਆਹੋ, ਤੂੰ ਵੀ ਸਹੀ ਕਹਿਣਾ ਆ, ਜਵਾਕਾਂ ਦੇ ਖਰਚੇ ਕੱਢਣੇ ਸੌਖੇ ਨੇ? ਕਦੇ 20 ਦੇ ਦੋ, ਕਦੇ 50 ਦੇ ਦੋ, ਹੈ ਵੀ ਤਾਂ ਦੋ ਨੇ।
ਨਾ ਭਾਈ, ਕੀ ਗੱਲ ਹੈ, ਤੁਹਾਨੂੰ ਮੇਰੇ ਜਵਾਕਾਂ ਦੇ ਖਰਚੇ ਜ਼ਿਆਦਾ ਚੁੱਭਣ ਲੱਗ ਪਏ ਨੇ?
ਦੇਖ ਭੈਣੇ, ਜਿਹੜੇ ਕੰਮ ਲਈ ਤੈਨੂੰ ਇੱਥੇ ਸੱਦਿਆ ਸੀਗਾ, ਮੈਨੂੰ ਨਹੀਂ ਲੱਗਦਾ ਉਹ ਹੋਏਗਾ। ਹੁਣ ਤੇਰੇ ਨਾਲ ਝੂਠ ਕੀ ਬੋਲਣਾ, ਤੂੰ ਚੁੱਪ ਕਰਕੇ ਆਪਣੇ ਸਹੁਰੇ ਚੱਲ ਜਾ।
ਇਹ ਤਾਂ ਵੈਸੇ ਮੈਨੂੰ ਕੱਲ ਹੀ ਪਤਾ ਲੱਗ ਗਿਆ ਸੀਗਾ, ਜਦੋਂ ਮੈਂ ਤੇਰੇ ਕੋਲ ਡਾਈਪਰ ਮੰਗਵਾਏ ਸੀ, ਤੂੰ ਕੋਰਾ ਹੀ ਜਵਾਬ ਦੇ ਦਿੱਤਾ ਸੀ ਮੈਨੂੰ। ਨਾ ਮੇਰੀ ਗੱਲ ਸੁਣ।
ਹਾਂ ਭੈਣੇ, ਦੱਸ ਕੀ ਹੋਇਆ?
ਇਹਦੇ ਨਾਲ ਡਾਈਪਰ ਖਤਮ ਹੋ ਗਏ ਨੇ ਤੇ ਵੱਡਾ ਪੈਕਟ ਇੱਕੋ ਵਾਰੀ ਲੈ ਆ, ਇਹ 500-600 ਰੁਪਏ ਦਾ ਆਂਦਾ ਹੈ। ਰੋਜ਼-ਰੋਜ਼ ਮੈਂ ਇੱਕ ਇੱਕ ਕਰਕੇ ਕਿੱਥੇ ਮੰਗਾਉਂਦੀ ਰਵਾਂਗੀ? ਹਾਂ, ਨਾਲੇ ਇੱਕ ਗੱਲ ਹੋਰ, ਆਰਤ ਦੇ ਜੋੜੇ ਨਾ ਮੈਂ ਦੋ ਤਿੰਨ ਹੀ ਲੈ ਕੇ ਆਈ ਸੀ ਉਧਰੋਂ, ਉਹੀ ਵਿਚਾਰਾ ਪਾ ਪਾ ਕੇ ਬੋਰ ਹੋ ਗਿਆ, ਉਹਨੂੰ ਨਾਲ ਲੈ ਜਾ ਤੇ ਇੱਕ ਦੋ ਜੋੜੀ ਕੱਪੜੇ ਦਵਾ ਦੇ ਉਹਨੂੰ।
ਪਰ ਭੈਣੇ, ਉਹ ਤਾਂ ਠੀਕ ਆ, ਪਰ ਮੈਂ ਆਹ ਚੀਜ਼ਾਂ ਦਾ ਠੇਕਾ ਥੋੜੀ ਚੁੱਕ ਲਿਆ।
ਨਾ ਇਹ ਗੱਲ ਤਾਂ ਤੁਹਾਡੀ ਮਾਂ ਪੁੱਤਾਂ ਦੀ ਬੜੀ ਗਲਤ ਹੈ, ਤੁਹਾਡਾ ਆਪ ਦਾ ਕੰਮ ਨਹੀਂ ਬਣਿਆ ਤੇ ਮੈਨੂੰ ਕਹਿੰਦੇ ਪਿਓ ਆਪਦੇ ਸਹੁਰੇ ਜਾ। ਇਹ ਗੱਲ ਤੁਹਾਡੀ ਸਹੀ ਹੈ, ਪਹਿਲੇ ਮੈਂ ਤੁਹਾਡੇ ਕੋਲ ਬੇਇੱਜ਼ਤੀ ਕਰਾਵਾਂ, ਹੁਣ ਮੈਂ ਉੱਥੇ ਜਾ ਕੇ ਉਹਨਾਂ ਕੋਲ ਕਰਾਵਾਂ। ਅੱਗੇ ਤਾਂ ਮੰਮੀ ਮੇਰੇ ਬੱਚਿਆਂ ਵਾਸਤੇ ਤੁਹਾਡੇ ਕੋਲ ਬੜੇ ਨੋਟ ਸੀ, ਹੁਣ ਤੁਹਾਨੂੰ ਇੱਕ 20 ਰੁਪਏ ਵਿੱਚ ਚੁਭਣ ਲੱਗ ਪਏ ਨੇ।
ਦੇਖਿਆ, ਮੈਂ ਪਹਿਲਾਂ ਹੀ ਕਹਿੰਦੀ ਸੀ ਇਹ ਮਤਲਬ ਨੂੰ ਵਰਤਦੇ ਨੇ।
ਆ ਦੇਖ ਲੈ ਭੈਣਾ ਇਹਨਾਂ ਵੱਲ, ਆਪਦੇ ਮਤਲਬ ਲਈ ਮੈਨੂੰ ਆਪਣੇ ਸਹੁਰਿਓ ਤੋੜਤਾ, ਹੁਣ ਉਧਰੋਂ ਜੇ ਡਿਵੋਰਸ ਦੇ ਪੇਪਰ ਆ ਗਏ ਨੇ ਤੇ ਪੈਰ ਛੱਡ ਗਏ।
ਵਧੀਆ ਜੀਜੇ ਨੇ ਡਿਵੋਰਸ ਦੇ ਪੇਪਰ ਭੇਜੇ ਆ, ਤਾਂ ਹੀ ਤੈਨੂੰ ਅਕਲ ਆਈ, ਨਹੀਂ ਤਾਂ ਤੂੰ ਲੱਗੀ ਸੀ ਨਾ ਇਹਨਾਂ ਦੇ ਮਗਰ।
ਲੈ, ਤੇਰੀ ਕਮੀ ਸੀ, ਅੱਗੇ ਤੂੰ ਕਦੇ ਘਰੇ ਵੜੀ ਨਹੀਂ, ਅੱਜ ਤੂੰ ਵੀ ਆ ਗਈ ਆ।
ਨਾ ਤੁਸੀਂ ਦੋਨੋਂ ਨਾ ਵਿੰਗੇ ਟਿੰਗੇ ਮੂੰਹ ਨਾ ਬਣਾਓ, ਨਹੀਂ ਮੈਂ ਸੱਚੀ ਹੀ ਵਿੰਗੇ ਕਰ ਦੇਣੇ ਆ। ਨਾ ਮਾਤਾ, ਤੂੰ ਸਾਨੂੰ ਜੰਮਿਆ ਕਿ ਗੋਦ ਲਿਆ?
ਤੂੰ ਚੁੱਪ ਕਰਕੇ ਬੈਠੀ ਰਹਿ, ਤੈਨੂੰ ਕੋਈ ਗੱਲ ਦਾ ਨਹੀਂ ਪਤਾ, ਐਵੇਂ ਟੰਗਾਂ ਜਿਹੀਆਂ ਨਾੜਾ ਵਿੱਚ।
ਨਾ ਇਹ ਕਿਉਂ ਨਾ ਬੋਲੇ, ਇਹ ਇਸ ਘਰ ਦੀ ਧੀ ਹੈ, ਇਹ ਤਾਂ ਬੋਲੇਗੀ। ਨਾਲੇ ਜੋਤੀ ਦੇਖ ਲੈ, ਇਦਾਂ ਦੀਆਂ ਵੀ ਮਾਵਾਂ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਧੀਆਂ ਦਾ ਘਰ ਹੱਸਦਾ ਵਸਦਾ ਦੇਖ ਨਹੀਂ ਸਕਦੀਆਂ। ਮੇਰਾ ਦਰਾਣੀ ਨਾਲ ਪਤਾ ਕਿੰਨਾ ਪਿਆਰ ਸੀਗਾ, ਜਿਹੜਾ ਇੱਕ ਮਿੰਟ 'ਚ ਤੋੜ ਕੇ ਰੱਖ ਦਿੱਤਾ ਇਹਨਾਂ ਨੇ।
ਨਾ ਜਦੋਂ ਤੂੰ ਮੇਰੇ ਘਰੇ ਆਈ ਸੀ, ਤੈਨੂੰ ਮੈਂ ਉਦੋਂ ਹੀ ਕਿਹਾ ਸੀ ਨਾ ਵੀ ਤੂੰ ਬੱਚਾ ਵਾਪਸ ਦੇ ਦੇ, ਤੂੰ ਮੇਰੀ ਇੱਕ ਨਹੀਂ ਮੰਨੀ। ਹੁਣ ਤੈਨੂੰ ਕੀ ਲੱਗਦਾ, ਤੇਰੇ ਸਹੁਰੇ ਤੈਨੂੰ ਰੱਖ ਲੈਣਗੇ?
ਗੱਲ ਤਾਂ ਵੈਸੇ ਤੇਰੀ ਬਿਲਕੁਲ ਸਹੀ ਹੈ। ਜਿਹੜੀ ਦਰਾਨੀ ਮੇਰੇ ਬੱਚਿਆਂ ਤੇ ਜਾਨ ਦਿੰਦੀ ਸੀ, ਉਹਦੇ ਕੋਲ ਹੀ ਬੱਚੇ ਖੋਲ ਕੇ ਮੈਂ ਇਹਨਾਂ ਦੇ ਭਰੋਸੇ ਲੈ ਕੇ ਆਈ। ਅੱਜ ਇਹਨਾਂ ਨੇ ਮੇਰੇ ਬੱਚੇ ਚੁਭਣ ਲੱਗ ਪਏ ਨੇ। ਮੈਨੂੰ ਤੇ ਨਾ ਪ੍ਰਿੰਸ ਤੋਂ ਇਹ ਉਮੀਦ ਨਹੀਂ ਸੀ ਕਿ ਇੱਕ ਭਰਾ ਆਪਣੀ ਭੈਣ ਨੂੰ ਸਹੁਰੇ ਤੋਂ ਵੀ ਤੋੜ ਸਕਦਾ ਹੈ।
ਅਸੀਂ ਤੈਨੂੰ ਕੋਈ ਤੋੜਿਆ ਤਾੜਿਆ ਨਹੀਂ। ਕੁੜੀਆਂ ਨਾ ਆਪਣੇ ਸਹੁਰੇ ਸੋਹਣੀਆਂ ਲੱਗਦੀਆਂ, ਤੂੰ ਆਪਣੇ ਘਰ ਜਾ ਕੇ ਵਸ।
ਜੇ ਤੂੰ ਮੇਰੀ ਗੱਲ ਮੰਨੇ ਨਾ, ਚੁੱਪ ਕਰ ਆਪਣੇ ਜਵਾਕ ਚੱਕ ਤੇ ਸਹੁਰੇ ਵਗ ਜਾ, ਉਹਨਾਂ ਦੇ ਪੈਰੀ ਪੈ ਤੇ ਫੇਰ ਹੀ ਤੈਨੂੰ ਅੰਦਰ ਵਾੜਨਗੇ ਉਹ।
ਗੱਲ ਤਾਂ ਦੀਦੀ ਤੂੰ ਬਿਲਕੁਲ ਸਹੀ ਕਹਿ ਰਹੀ ਹੈ। ਜਿਹੜੇ ਘਰ ਵਾਲੇ ਅੱਗੇ ਮੈਂ ਕਦੀ ਬੋਲੀ ਨਹੀਂ ਸੀ, ਇਹਨਾਂ ਪਿੱਛੇ ਲੱਗ ਕੇ ਉਹਨੂੰ ਮੈਂ ਕਿੰਨੇ ਜਵਾਬ ਦਿੱਤੇ ਹੈ। ਤੇਰੀ ਗੱਲ ਮੰਨਦੀ ਆ, ਮੈਨੂੰ ਵਾਪਸ ਜਾ ਕੇ ਉਹਨਾਂ ਦੇ ਪੈਰੀ ਪੈਣਾ ਹੀ ਪੈਣਾ, ਤਾਂ ਹੀ ਗੱਲ ਬਣਨੀ ਹੈ।
ਜਾ ਸਹੁਰੇ ਤੂੰ ਆਪਣੇ ਜੀ ਸਦਕੇ ਜਾ, ਪਰ ਇੱਕ ਗੱਲ ਯਾਦ ਰੱਖੀ, ਮੁੰਡਾ ਨਾ ਰਾਧਿਕਾ ਨੂੰ ਦੇ ਦੀ, ਨਹੀਂ ਤੇ ਤੇਰੇ ਪੇਕੇ ਤੇਰੇ ਲਈ ਮਰ ਗਏ।
ਉਹ ਛੱਡੋ ਮੰਮੀ, ਤੁਸੀਂ ਤਾਂ ਰਹਿਣ ਹੀ ਦਵੋ। ਤੁਸੀਂ ਤਾਂ ਮੈਨੂੰ ਉਸ ਦਿਨ ਹੀ ਮਾਰ ਦਿੱਤਾ ਸੀ ਜਿਸ ਦਿਨ ਤੁਸੀਂ ਮੇਰੇ ਬੱਚੇ ਤੇ ਮੈਨੂੰ ਘਰੋਂ ਕੱਢਣ ਦੀਆਂ ਗੱਲਾਂ ਕਰਨ ਲੱਗ ਪਏ ਸੀ। ਹੁਣ ਰਾਧਿਕਾ ਨੂੰ ਬੱਚਾ ਦੇਣਾ ਹੈ ਜਾਂ ਨਹੀਂ ਦੇਣਾ, ਇਹ ਫੈਸਲਾ ਮੇਰਾ ਹੋਏਗਾ। ਮੈਨੂੰ ਹੁਣ ਕਿਸੇ ਦੀ ਸਲਾਹ ਲੈਣ ਦੀ ਲੋੜ ਨਹੀਂ।
ਜਾ ਆਪਣੇ ਸਹੁਰੇ ਜਾ ਕੇ ਆਪਣੀਆਂ ਗਲਤੀਆਂ ਸੁਧਾਰ ਜਿਹੜੀਆਂ ਕੀਤੀਆਂ ਵਾ। ਨਾਲੇ ਇਹੋ ਜਿਹੇ ਪੇਕੇ ਤਾਂ ਹੋਣੇ ਹੀ ਨਹੀਂ ਚਾਹੀਦੇ ਜਿਹੜੇ ਆਪਣੇ ਧੀਆਂ ਨੂੰ ਵੱਸਦਾ ਨਾ ਦੇਖਣ।
ਆਹ ਹੱਥ ਬੰਨੇ ਤੁਹਾਡੇ ਦੋਨਾਂ ਦੇ ਅੱਗੇ, ਜਾਓ ਨਾ ਵਿਲੋ ਵਰਤੋ ਸਾਨੂੰ।
ਕੋਈ ਗੱਲ ਨਹੀਂ ਵੀਰੇ, ਅਸੀਂ ਚਲੇ ਜਾਂਦੀਆਂ ਵਾਂ, ਪਰ ਇੱਕ ਗੱਲ ਯਾਦ ਰੱਖੀ, ਜਿਹੜੀ ਮਾਂ ਆਪਣੀ ਧੀਆਂ ਦਾ ਘਰ ਨਹੀਂ ਨਾ ਵਸਦਾ ਵੇਖ ਸਕਦੀ, ਉਹ ਆਪਣੇ ਪੁੱਤ ਦਾ ਵੀ ਕਦੀ ਘਰ ਵਸਦਾ ਨਹੀਂ ਵੇਖ ਸਕਦੀ। ਅੱਜ ਨਹੀਂ ਤਾਂ ਕੱਲ ਇਹ ਟਾਈਮ ਤੇਰੇ ਤੇ ਵੀ ਆਏਗਾ।
ਮੰਮੀ, ਤੁਹਾਨੂੰ ਕੀ ਲੱਗਦਾ, ਦਾਦੀ ਸਾਨੂੰ ਘਰ ਦੇ ਅੰਦਰ ਵਾੜ ਲੈਣਗੇ ਕਿ ਨਹੀਂ?
ਪੁੱਤ, ਮੈਨੂੰ ਤੇ ਮੇਰਾ ਨਹੀਂ ਪਤਾ ਕਿ ਮੈਨੂੰ ਘਰ ਦੇ ਅੰਦਰ ਜਾਣ ਦਿੰਦੇ ਆ ਕਿ ਨਹੀਂ, ਪਰ ਤੁਹਾਡੇ ਦੋਨਾਂ ਦਾ ਮੈਨੂੰ ਪਤਾ ਹੈ, ਤੁਹਾਨੂੰ ਤਾਂ ਜ਼ਰੂਰ ਅੰਦਰ ਵਾੜ ਲੈਣਗੇ, ਕਿਉਂਕਿ ਤੁਹਾਡਾ ਤੁਹਾਡੀ ਦਾਦੀ ਨਾਲ ਮੋਹ ਹੀ ਬਹੁਤ ਹੈ।
ਮੰਮੀ, ਪਰ ਤੁਸੀਂ ਨਾ ਨਾਨੀ ਘਰ ਜਾ ਕੇ ਗਲਤੀ ਕੀਤੀ ਹੈ, ਤੁਹਾਨੂੰ ਇੰਨਾ ਪਤਾ ਹੈ?
ਹਾਂ ਪੁੱਤ, ਗਲਤੀ ਤਾਂ ਹੋ ਗਈ ਹੈ ਮੇਰੇ ਕੋਲ ਉੱਧਰ ਜਾ ਕੇ, ਪਰ ਮੈਨੂੰ ਉੱਧਰ ਜਾ ਕੇ ਪਤਾ ਤੇ ਲੱਗ ਗਿਆ ਨਾ ਕਿ ਤੁਹਾਡੀ ਨਾਨੀ ਤੇ ਤੁਹਾਡਾ ਮਾਮਾ ਤੁਹਾਡੇ ਨਾਲ ਕਿੰਨਾ ਪਿਆਰ ਕਰਦੇ ਨੇ।
ਮੈਂ ਨਾ ਪਰ ਤੁਹਾਨੂੰ ਦੱਸਿਆ ਨਹੀਂ, ਮਾਮੇ ਨੇ ਨਾ ਮੈਨੂੰ ਥੱਪੜ ਮਾਰਿਆ ਸੀ।
ਹੈਂ, ਥੱਪੜ ਮਾਰਿਆ ਸੀ? ਕਿਹੜੀ ਗੱਲੋਂ?
ਮੈਂ ਬਸ ਇਹੀ ਕਿਹਾ ਸੀ, 20 ਰੁਪਏ ਦੇ ਦੇ, ਮੈਂ ਕੁਲਫੀ ਖਾਣੀ ਆ। ਕਹਿੰਦੇ ਤੇਰਾ ਪਿਓ ਜਮ੍ਹਾਂ ਕਰਾ ਕੇ ਗਿਆ ਸੀ।
ਇਹ ਤਾਂ ਬੜੀ ਗਲਤ ਗੱਲ ਹੈ। ਮੈਂ ਉਹਦਾ ਘਰ ਵਸਾਉਣ ਪਿੱਛੇ ਸਭ ਕੁਝ ਕਰਦੀ ਪਈ ਆ ਤੇ ਉਹ ਮੇਰੇ ਬੱਚਿਆਂ ਦੇ ਉੱਤੇ ਹੱਥ ਚੱਕਦਾ ਪਿਆ।
ਜਿੰਨਾ ਮੈਨੂੰ ਇੱਧਰ ਚਾਚਾ ਚਾਚੀ ਪਿਆਰ ਕਰਦੇ ਆ ਨਾ, ਓਨਾ ਮਾਮਾ ਨਹੀਂ ਕਰਦਾ।
ਆਹੋ ਪੁੱਤ, ਇਹ ਤਾਂ ਵਿਚਾਰੇ ਤੁਹਾਨੂੰ ਹੱਥਾਂ ਤੇ ਚੱਕ ਕੇ ਰੱਖਦੇ ਨੇ, ਪਰ ਇਹਨਾਂ ਦੀ ਕਦਰ ਹੀ ਮੈਂ ਲੇਟ ਪਾਈ ਹੈ।
ਚਲੋ ਮੰਮੀ, ਚੱਲੀਏ ਘਰੇ, ਦੇਖਦੇ ਆ ਦਾਦੀ ਕੀ ਕਹਿੰਦੇ ਆ।
ਆਰਵ, ਜਾ ਬੈਲ ਮਾਰ।
ਆਰਵ, ਮੇਰਾ ਪੁੱਤ ਆ। ਚੱਲ ਮੇਰਾ ਪੁੱਤ, ਅੰਦਰ ਬੈਠ, ਮੈਂ ਆਈ।
ਮੰਮੀ, ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਹੋ?
ਉੱਥੇ ਨਾ ਥੜੀ ਤੇ ਜਾ ਕੇ ਬਹਿ ਜਾ। ਤੇਰਾ ਘਰ ਵਾਲਾ ਕਹਿ ਕੇ ਗਿਆ ਵੀ ਜਦ ਤਾਈਂ ਮੈਂ ਘਰ ਨਹੀਂ ਆਂਦਾ, ਇਹਨੂੰ ਘਰ ਨਹੀਂ ਵਾੜਨਾ।